ਉਠਾਓ ਉਠਾਓ। ਜਦੋਂ ਭਗਤ ਕਬੀਰ ਜੀ ਨੇ ਵੀ ਥਾਂ ਥਾਂ ਤੇ ਜਾ ਕੇ ਵੇਖਿਆ ਦੁਨੀਆ ਵੀ ਆਪਣੇ ਕੰਮਾਂ ਕਾਰਾਂ ਵਿੱਚ, ਆਪਣੇ ਰਿਸ਼ਤੇਦਾਰੀਆਂ ਪਾਲਣ ਵਿੱਚ, ਆਪਣੇ ਪਰਿਵਾਰ ਦੀ ਮੁਸ਼ਕਲਾਂ ਵਿੱਚ, ਸਮੱਸਿਆਵਾਂ ਵਿੱਚ, ਖੁਸ਼ੀ ਵਿੱਚ, ਗਮੀ ਵਿੱਚ ਵੀ ਸਾਰੇ ਲੱਗੇ ਪਏ ਨੇ। ਕਬੀਰ ਜੈ ਜੈ ਹੋਂ ਫਿਰਿਓ ਕੌਤਕ ਠਾਉ ਠਾਏ। ਇਸੇ ਤਰ੍ਹਾਂ ਮਨ ਜਿਹੜਾ ਨਾ, ਮਨੁੱਖ ਦਾ ਮਨ ਹੈ, ਇਹ ਵੀ ਰਸਾਂ ਵਿਕਾਰਾਂ ਦੇ ਵਿਸਵਾਦਾਂ ਦੇ ਵਿੱਚ ਪਿਆ ਰਹਿੰਦਾ ਹੈ। ਇਹ ਤਾਂ ਕਿਰਪਾ ਹੋ ਜੇ ਕਿਸੇ ਸੰਤ ਮਹਾਰਾਜ ਜੀ, ਕਿਤੇ ਸੰਤਾਂ ਦਾ ਆਸ਼ੀਰਵਾਦ ਮਿਲ ਜਾਵੇ, ਉਹਨਾਂ ਦੇ ਫਲਸਰੂਪ, ਉਹਨਾਂ ਦੀ ਭਗਤੀ ਸ਼ਕਤੀ ਸਦਕਾ, ਉਹਨਾਂ ਦੇ ਮਿਲਾਪ ਸਦਕਾ, ਗੁਰਮੁਖਾਂ ਦੀ ਸੰਗਤਾਂ ਸੰਗਤ ਸਦਕਾ ਕਿ ਸਾਡੇ ਅੰਦਰ ਗਿਆਨ ਦਾ ਪ੍ਰਕਾਸ਼ ਹੋ ਜਾਵੇ ਤੇ ਦੁਨੀਆ ਤੋਂ, ਇਸ ਮੋਹ ਤੋਂ ਸਾਡਾ ਬੰਧਨ ਜਿਹੜਾ ਬੰਧਿਆ ਹੋਇਆ ਉਹ ਦੂਰ ਹੋ ਜਾਵੇ ਤੇ ਸਾਡੀ ਸੂਰਤ ਸ਼ਬਦ ਵਿੱਚ ਜਾ ਸਮਾਵੇ, ਫਿਰ ਤਾਂ ਸਾਡਾ ਕਲਿਆਣ ਹੋ ਸਕਦਾ, ਨਹੀਂ ਤਾਂ ਅਸੀਂ ਖੁਆਰ ਹੋ ਰਹੇ ਹਾਂ, ਭਟਕਦੇ ਫਿਰ ਰਹੇ ਹਾਂ। ਇਸ ਲਈ ਭਗਤ ਕਬੀਰ ਜੀ ਉਦਾਹਰਨਾਂ ਦੁਨੀਆ ਦੀ ਦੇ ਕੇ, ਦੁਨਿਆਵੀ ਲੋਕਾਂ ਦੀ ਦੇ ਕੇ ਸਮਝਾ ਸਾਡੇ ਮਨ ਨੂੰ ਰਹੇ ਨੇ। ਖੇਡ ਸਾਡੀ ਖੇਡ, ਜਿੰਨੀ ਵੀ ਖੇਡ ਹੈ ਉਹ ਸਾਰੀ ਮਨ ਦੀ ਹੈ। ਜਿਸ ਇਨਸਾਨ ਨੇ ਆਪਣੇ ਮਨ ਉੱਤੇ ਕੰਮ ਕਰ ਲਿਆ, ਮਨ ਨੂੰ ਸਮਝ ਲਿਆ, ਮਨ ਦੇ ਉੱਤੇ ਵਿਚਾਰ ਕਰ ਲਈ, ਇਸ ਦੇ ਲਈ ਸਾਧਨਾ ਕਰਨੀ ਪੈਂਦੀ ਹੈ, ਇਹਦੇ ਲਈ ਸਮਾਂ ਕੱਢਣਾ ਪੈਂਦਾ ਹੈ, ਇਹਦੇ ਲਈ ਹਠ ਕਰਨਾ ਪੈਂਦਾ ਹੈ। ਹਠ ਕਾਹਦਾ? ਸਰੀਰ ਦਾ, ਸਰੀਰ ਨੂੰ ਥੋੜ੍ਹਾ ਜਿਹਾ ਕਸ਼ਟ ਦੇ ਵਿੱਚ ਰੱਖਣਾ ਪੈਂਦਾ ਹੈ। ਆਪਣੀਆਂ ਮਨੋਵਰਿੱਤੀਆਂ ਉੱਤੇ, ਆਪਣੇ ਜਿਹੜੇ ਮਨ ਦੀਆਂ ਇੱਛਾਵਾਂ ਤੁਹਾਡੀ, ਉਹਨਾਂ ਉੱਤੇ ਥੋੜ੍ਹਾ ਕਾਬੂ ਪਾਉਣਾ ਪੈਂਦਾ, ਉਹਨਾਂ ਨੂੰ ਸੀਮਿਤ ਦਾਇਰੇ ਦੇ ਅੰਦਰ ਰੱਖਣਾ ਪੈਂਦਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਉਸ ਨੂੰ ਉਸਦੀ ਡਾਇਰੈਕਸ਼ਨ ਦਿਖਾਣੀ ਪੈਂਦੀ, ਉਸਦੀ ਦਿਸ਼ਾ ਦਿਖਾਣੀ ਪੈਂਦੀ ਹੈ। ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹੋਇਆਂ, ਸਾਰੇ ਕੰਮਕਾਰ ਕਰਦਿਆਂ ਹੋਇਆਂ, ਸੰਸਾਰ ਵਿੱਚ ਰਹਿੰਦੇ ਹੋਇਆਂ, ਦੁਨੀਆ ਦੇ ਵਿੱਚ ਰਹਿੰਦੇ ਹੋਇਆਂ ਉਸ ਪਰਮੇਸ਼ਵਰ ਨੂੰ ਪਾਉਣਾ, ਖੇਡ ਇਹ ਹੈ ਮਨ ਦੀ। ਮਨ ਨੂੰ ਨਿਰਲੇਪ ਰੱਖਣਾ ਹੈ ਕਮਲ ਦੇ ਫੁੱਲ ਦੀ ਤਰ੍ਹਾਂ। ਜਿਵੇਂ ਕਮਲ ਦਾ ਫੁੱਲ ਚਿੱਕੜ ਵਿੱਚ ਨਹੀਂ ਨਾ ਭਿੱਜਦਾ, ਤੇ ਜਿਉਂ ਉਹਦੇ ਵਿੱਚ ਪਾਣੀ ਪਾਇਆ ਜਾਂਦਾ ਤਿਉਂ ਤਿਉਂ ਉੱਪਰ ਉੱਪਰ ਹੋਈ ਜਾਂਦਾ ਹੈ। ਭਾਵ ਆਪਣੇ ਆਪਣੇ ਆਪ ਨੂੰ ਚਿੱਕੜ ਵਿੱਚ ਨਹੀਂ ਡੁੱਬਣ ਦਿੰਦਾ। ਬਸ ਕਮਲੇ ਮਨ, ਜਿਹੜਾ ਮੇਰਾ ਅਗਿਆਨੀ ਮਨ ਹੈ, ਇਸ ਨੂੰ ਵੀ ਇਹ ਗੱਲ ਸਮਝਾਈਏ ਕਿ ਭਾਈ ਦੁਨੀਆ ਵਿੱਚ ਰਹਿੰਦਿਆਂ, ਸੰਸਾਰ ਵਿੱਚ ਰਹਿੰਦਿਆਂ ਹੋਇਆਂ ਆਪਣੇ ਆਪ ਨੂੰ ਤੂੰ ਵਿਕਾਰਾਂ ਦੀ ਮੈਲ ਦੇ ਨਾਲ ਆਪਣੇ ਆਪ ਨੂੰ ਮਲੀਨ ਨਹੀਂ ਹੋਣ ਦੇਣਾ। ਆਪਣੇ ਆਪ ਨੂੰ ਉਸ ਅਕਾਲ ਪੁਰਖ ਨਾਲ ਜੋੜ ਕੇ ਰੱਖਣਾ ਹੈ, ਵਾਹਿਗੁਰੂ ਨਾਲ ਜੋੜ ਕੇ ਰੱਖਣਾ, ਜਿਹੜਾ ਸਾਰੀ ਸ੍ਰਿਸ਼ਟੀ ਨੂੰ ਚਲਾਉਣ ਵਾਲਾ, ਉਸ ਦੇ ਹੁਕਮ ਦੇ ਅੰਦਰ, ਉਸ ਦੇ ਦਾਇਰੇ ਅੰਦਰ ਰਹਿਣਾ ਹੈ, ਉਸ ਦੀ ਰਜ਼ਾ ਵਿੱਚ ਰਹਿਣਾ, ਉਸ ਦੇ ਹੁਕਮ ਵਿੱਚ ਰਹਿਣਾ ਹੈ। ਉਸ ਦੇ ਪਿਆਰ ਵਾਲੇ ਡਰ ਨੂੰ ਹਮੇਸ਼ਾ ਆਪਣੇ ਅੰਦਰ ਜਗ੍ਹਾ ਦੇਣੀ ਹੈ ਅਸੀਂ।
ਸੋ ਪਾਤਸ਼ਾਹ ਜੀ ਕਿਰਪਾ ਕਰਨ। ਅੱਜ ਦੇ ਇਸ ਪਾਵਨ ਸ਼ਲੋਕ ਦੀ ਵਿਚਾਰ ਕਰਦੇ ਹਾਂ, ਦਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।